ਡੰਡਾ, ਫੱਟੀ, ਛਤਰੀ ਕੱਪੜੇ ਵਾਲੀ ਜੀ, ਬੰਪਰ ਜੀ, ਇਹ ਸਾਰਾ ਸਮਾਨ ਮਿਲੂਗਾ ਨਾਲ।
ਠੀਕ ਠੀਕ ਹੈ, ਠੀਕ ਹੈ,
ਤੇ ਜੇ ਅੱਜ ਪੱਚੀ ਦੇ ਮਾਰਕਾ ਲੈਣਾ ਹੋਵੇ ਸੱਤ ਲੱਖ ਸੱਤਰ ਹਜ਼ਾਰ ਰੁਪਏ ਦਾ ਜੀ।
ਠੀਕ ਹੈ।
ਠੀਕ ਹੈ ਜੀ, ਸੱਤ ਸੱਤਰ ਦਾ ਜੀ।
ਸੱਤ ਸੱਤਰ ਦਾ।
ਪਰ ਇਹ ਆਪਾਂ ਤੁਹਾਨੂੰ ਛੇ ਪਝੱਤਰ ਦਾ ਟਰੈਕਟਰ ਨਵਾਂ ਦੇ ਦਾਂਗੇ।
ਠੀਕ
ਇੱਕ ਇਹ 'ਚ ਐਮ ਐਸ ਪੀ ਟੂ ਆਏ ਜੀ, ਨਵੇਂ ਫੀਚਰ ਆਏ ਜਿਹੜੇ ਜੀ। ਇੱਕ ਡੀਜੀ ਸੈਂਸ ਆਇਆ ਜੀ।
ਠੀਕ। ਉਹ ਕੀ ਚੀਜ਼ ਹੁੰਦੀ ਹੈ ਵੀ ਡੀਜੀ ਸੈਂਸ?
ਡੀਜੀ ਸੈਂਸ ਜੀ ਤੁਹਾਨੂੰ ਜਿੱਥੇ ਮਰਜ਼ੀ ਟਰੈਕਟਰ ਚੱਲੀ ਜਾਂਦਾ, ਏਰੀਆ ਕਵਰ ਕਰੂਗਾ ਉਹਦਾ, ਕਿੰਨੇ ਏਰੀਏ 'ਚ ਜਾ ਸਵੇਰ ਤੋਂ ਸ਼ਾਮ ਤੱਕ।
ਠੀਕ ਹੈ। ਜੀਪੀਐਸ ਸਿਸਟਮ ਆਪਾਂ ਜਿਹਨੂੰ
ਜੀਪੀਐਸ ਸਿਸਟਮ ਡੀਜ਼ਲ ਤੱਕ ਵੀ ਦੱਸੂਗਾ ਵੀ ਇਹ 'ਚ ਇੰਨਾ ਡੀਜ਼ਲ ਪਿਆ।
ਇਹ ਗੱਲ ਕਰ ਰਹੇ ਸੀ ਵੀ ਪਹਿਲਾ ਟਰੈਕਟਰ ਇਹ ਆਪਣੇ ਕੋਲ ਹੀ ਆਇਆਗਾ।
ਪਹਿਲਾ ਟਰੈਕਟਰ ਆਲ ਪੰਜਾਬ ਚੋਂ ਆਪਣੇ ਕੋਲੇ ਆਏ ਜੀ। ਆਪਣੇ ਕੋਲੇ ਦੋ ਆਏ ਸੀ, ਇੱਕ ਆਪਾਂ ਸੇਲ ਕਰ ਚੁੱਕੇ ਆ, ਇੱਕ ਪੀਸ ਹੀ ਅਵੇਲੇਬਲ ਹੈ ਜੀ।
ਠੀਕ। ਹਾਂਜੀ ਮਿੱਤਰੋ, ਸਵਾਗਤ ਆ ਤੁਹਾਡੇ ਆਪਣੇ ਚੈਨਲ Royal Farmer T V ਤੇ ਤੇ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜਿਹੜੇ ਵੀਡੀਓ ਦੇਖਣ ਵਾਲੇ ਆ। ਤੇ ਆਪਾਂ ਖੜੇ ਸੀਗੇ ਜੀ Mahindra ਏਜੰਸੀ ਮਲੋਟ ਤੇ ਬਾਈ ਜੀ ਸਾਡੇ ਨਾਲ ਮੌਜੂਦ ਆ ਤੇ ਦੋ ਟਰੈਕਟਰ ਲੈ ਕੇ ਆਏ ਆ ਤੁਹਾਡੇ ਵਾਸਤੇ ਬਹੁਤ ਹੀ ਜਾਇਜ਼ ਕੀਮਤ ਦੇ, ਜਮਾਂ ਨਵੇਂ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਵਧੀਆ ਬਾਈ।
ਤੇ ਬਾਈ ਪੰਜ ਸੌ ਪਚੱਤਰ, ਪਹਿਲਾਂ ਤਾਂ ਬਾਈ ਐਂ ਦੱਸੋ ਐਚ ਪੀ ਕਿੰਨੇ ਆ?
ਇਹ ਸੰਤਾਲੀ ਐਚ ਪੀ ਹੁੰਦਾ ਜੀ ਪੂਰਾ, ਕਾਪੀ ਤੇ ਵੀ ਸੰਤਾਲੀ, ਟਰੈਕਟਰ 'ਚ ਵੀ ਸੰਤਾਲੀ ਐਚ ਪੀ ਹੋਊਗੀ ਫੁੱਲ।
ਠੀਕ ਹੈ, ਜਮਾ ਨੈਟ। ਠੀਕ ਹੈ।
ਇਹ ਚੌਵੀ ਦੇ ਮਾਰਕੇ ਕੋਲੇ ਆਪਣੇ ਕੋਲੇ ਪੀਸ ਖੜਾ ਜੀ।
ਤੇ ਇੱਕ ਆਪਣੇ ਪੰਪ ਦੇ ਚਾਰ ਸਿਲੰਡਰ ਆ।
ਚਾਰ ਸਿਲੰਡਰ ਜੀ, ਚਾਰ cylinder, double distributor, double clutch, ਡਬਲ ਪੀਟੀਓ।
ਠੀਕ ਹੈ, ਠੀਕ ਹੈ। ਪਹਿਲਾਂ ਰੇਟ ਆਪਾਂ ਬਾਅਦ ਚ ਹੀ ਦੱਸਾਂਗੇ, ਪਹਿਲਾਂ ਆਪਾਂ ਵੀ ਦੱਸ ਦਈਏ ਹਨਾ ਮਾੜਾ ਜਿਹਾ।
ਇਹ ਐਮ ਆਰ ਐਫ ਦੇ ਟਾਇਰ ਆ ਚਾਰੇ ਜੀ।
ਠੀਕ ਹੈ,
ਠੀਕ ਹੈ ਜੀ, ਜ਼ੀਰੋ ਮੀਟਰ ਆਪਣੇ ਕੋਲੇ ਖੜਾ ਜੀ, ਜਮਾਂ ਨਵਾਂ ਜੀ।
ਜਮਾ ਨਵਾਂ। ਠੀਕ ਹੈ। ਤੇ ਆ ਪੀਟੀਓ ਵਾਲਾ ਅੱਡ ਆਪਣੇ।
ਇਹ ਡਬਲ ਪੀਟੀਓ ਹੈ ਜੀ, ਰਿਵਰਸ ਵੀ ਚੱਲੂਗੀ, ਫਰੰਟ ਵੀ ਚੱਲੂਗੀ, ਡਬਲ ਡਬਲ ਪੀਟੀਓ ਜੀ।
ਠੀਕ ਹੈ, ਠੀਕ ਹੈ, ਡਬਲ ਆ। ਤੇ ਆ ਡਿਸਟ੍ਰੀਬਿਊਟਰ ਲੱਗਿਆ ਹੋਇਆ ਹਨਾ ਇਹਦੇ।
ਹਾਂਜੀ, ਡਬਲ ਡਿਸਟ੍ਰੀਬਿਊਟਰ ਹੈ ਜੀ, ਕੰਪਿਊਟਰ ਕਿਰਾਏ ਤੇ ਵੀ ਟਰੈਕਟਰ ਚੱਲਦਾ ਜੀ, ਜੇ ਕਿਸੇ ਨੇ ਚਲਾਉਣਾ ਹੋਵੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਆ ਮਿੱਤਰੋ ਆ ਗਿਆ ਚਾਰਜਿੰਗ ਵਾਲਾ, ਲਾ ਕੇ ਚਾਰਜ ਇੱਥੇ ਫੋਨ ਵਗੈਰਾ ਤੁਸੀਂ ਰੱਖ ਸਕਦੇ ਹੋ। ਤੇ ਬਾਕੀ ਮੀਟਰ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤੇ ਚੌਵੀ ਦੇ ਮਾਰ ਕੇ ਇਹਦੇ ਤੇ
ਇਹ ਚੌਵੀ ਮਾਰਕ ਆਪਣੇ ਕੋਲੇ ਖੜਾ ਜੀ,
ਕਾਪੀ ਪੱਚੀ ਦੀ ਬਣੂ ਬਾਈ।
ਕਾਪੀ ਪੱਚੀ ਦੀ ਬਣੂਗੀ ਜੀ।
ਠੀਕ ਹੈ। ਤੇ ਟਰੈਕਟਰ ਵੇਖ ਲਓ ਮਿੱਤਰੋ। ਤੇ ਬਾਈ ਇਹ ਆਪਾਂ ਹੁਣ ਗੱਲ ਇਹਦੇ ਸੱਚ ਨਾਲ ਸਮਾਨ ਆਪਾਂ ਨੂੰ ਹੁੱਕਾਂ ਤੇ।
ਡੰਡਾ, ਫੱਟੀ, ਛਤਰੀ ਕੱਪੜੇ ਵਾਲੀ ਜੀ, ਬੰਪਰ ਜੀ, ਇਹ ਸਾਰਾ ਸਮਾਨ ਮਿਲੂਗਾ ਨਾਲ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਰੇਟ ਦੀ ਗੱਲ ਕਰੀਏ ਬਾਈ।
ਰੇਟ ਬਾਈ ਜੀ ਵੈਸੇ ਜੇ ਅੱਜ ਪੱਚੀ ਦੇ ਮਾਰਕਾ ਲੈਣਾ ਹੋਵੇ ਸੱਤ ਲੱਖ ਸੱਤਰ ਹਜ਼ਾਰ ਰੁਪਏ ਦਾ ਜੀ।
ਠੀਕ ਹੈ, ਸੱਤ ਸੱਤਰ ਦਾ।
ਠੀਕ ਹੈ ਜੀ, ਸੱਤ ਸੱਤਰ ਦਾ ਜੀ। ਪਰ ਇਹ ਆਪਾਂ ਤੁਹਾਨੂੰ ਛੇ ਪਝੱਤਰ ਦਾ ਟਰੈਕਟਰ ਨਵਾਂ ਦੇ ਦਾਂਗੇ, ਬਿਨਾਂ ਕੱਟੇ, ਬਿਨਾਂ ਕਿਸੇ ਵਿੱਚ ਕੱਟਾ ਵੱਡੀ ਤੋਂ, ਲੋਨ ਹੋ ਜੂਗਾ ਜੀ।
ਠੀਕ ਹੈ, ਠੀਕ ਹੈ। ਤੇ ਲੋਨ ਹੋ ਜਾਊਗਾ। ਠੀਕ। ਤੇ ਅਗਲਾ ਮਿੱਤਰੋ ਆ ਗਿਆ ਜੀ ਸਾਰਿਆਂ ਦੀ ਪਸੰਦ, ਨਵੇਂ ਕਲਰ ਚ ਆਇਆ। ਮੈਨੂੰ ਲੱਗਦਾ ਆਪਣੇ ਪੰਜਾਬ 'ਚ ਬਾਈ ਵਰਗਾਂ ਕੋਲ ਹੀ ਪਹਿਲਾ ਟਰੈਕਟਰ ਆਇਆ ਇਹ ਇਸ ਕਲਰ ਦੇ ਵਿੱਚ। ਤੇ ਇਹ ਵੀ ਪੋਟੈਟੋ ਸਕੀਮ ਤੇ ਵਿਕ ਰਿਹਾ ਅੱਜ, ਤੇ ਇਹਦਾ ਵੀ ਤੁਹਾਨੂੰ ਦੱਸਦੇ ਆ।
ਬਈ ਪਹਿਲਾਂ ਤਾਂ ਸਪੈਸੀਫਿਕੇਸ਼ਨ ਦੱਸ ਦਿਓ ਇਹਦੀ।
ਇਹਦੀ ਸਪੈਸੀਫਿਕੇਸ਼ਨ ਇਹ ਹੈ ਜੀ, ਪਹਿਲਾਂ ਵਾਲਾ ਜਿਹੜਾ ਕਲਰ ਆਉਂਦਾ ਸੀ ਉਹ ਥੋੜ੍ਹਾ ਲਾਈਟ ਆਉਂਦਾ ਸੀਗਾ ਰੈੱਡ,
ਠੀਕ ਹੈ। ਠੀਕ ਹੈ, ਠੀਕ ਹੈ।
ਇਹਦੇ 'ਚ ਡਾਰਕ ਰੈੱਡ ਆਇਆ ਮੈਗਨੈਟਿਕ, ਠੀਕ ਹੈ ਜੀ, ਮੈਟੈਲਿਕ, ਠੀਕ ਹੈ ਜੀ।
ਮੈਟੈਲਿਕ। ਠੀਕ ਹੈ।
ਇੱਕ ਇਹ 'ਚ ਐਮ ਐਸ ਪੀ ਟੂ ਆਇਆ ਜੀ, ਨਵੇਂ ਫੀਚਰ ਆਏ ਜਿਹੜੇ ਜੀ। ਇੱਕ ਡੀਜੀ ਸੈਂਸ ਆਇਆ ਜੀ।
ਠੀਕ। ਉਹ ਕੀ ਚੀਜ਼ ਹੁੰਦੀ ਹੈ ਵੀ ਡੀਜੀ ਸੈਂਸ?
ਡੀਜੀ ਸੈਂਸ ਜੀ ਸੋਨੂੰ ਜਿੱਥੇ ਮਰਜ਼ੀ ਟਰੈਕਟਰ ਚੱਲੀ ਜਾਂਦਾ, ਏਰੀਆ ਕਵਰ ਕਰੂਗਾ ਉਹਦਾ, ਕਿੰਨੇ ਏਰੀਏ 'ਚ ਜਾ ਸਵੇਰ ਤੋਂ ਸ਼ਾਮ ਤੱਕ ਜੀਪੀਐਸ ਸਿਸਟਮ, ਡੀਜ਼ਲ ਤੱਕ ਵੀ ਦੱਸੂਗਾ ਵੀ ਇਹ 'ਚ ਇੰਨਾ ਡੀਜ਼ਲ ਪਿਆ।
ਠੀਕ ਹੈ। ਜੀਪੀਐਸ ਸਿਸਟਮ ਆਪਾਂ ਜਿਹਨੂੰ ਵੀ ਆਪਾਂ ਜੇ ਡਰਾਈਵਰ ਨੂੰ ਦੇ ਕੇ ਤੋਰਤਾ ਤੇ ਸਾਰਾ ਆਪਾਂ ਨੂੰ ਘਰੇ ਬੈਠੇ ਦੇ।
ਕੋਈ ਹੇਰਾ ਫੇਰੀ ਇੱਕ ਪੈਸੇ ਦੀ ਨਹੀਂ ਹੋਊਗੀ ਕਿ ਹੇਰਾ ਫੇਰੀ ਕਰਕੇ ਡਰਾਈਵਰ ਤੁਹਾਨੂੰ ਪੰਜ ਕਿੱਲੇ ਵਾਹ ਗਿਆ ਕਿ ਦੋ ਦੱਸੂਗਾ, ਉਹ ਕੰਮ ਹੈ ਨਹੀਂ ਜੀ।
ਠੀਕ ਹੈ। ਤੇ ਇੱਕ ਇਹਦੇ ਚ ਪੀਟੀਓ ਤੁਸੀਂ ਦੱਸ ਰਹੇ ਸੀ, ਪੀਟੀਓ ਵਾਲਾ।
ਐਮ ਐਸ ਪੀ ਟੀ ਓ ਹੈ ਜੀ, ਜਿਵੇਂ ਕਿ ਗੇਅਰਾਂ 'ਚ ਪੀਟੀਓ ਚੱਲਣ ਵਾਲਾ ਸਿਸਟਮ ਹੈ ਜੀ, ਇਹ 'ਚ
ਠੀਕ ਹੈ। ਇੱਕ ਤਾਂ ਹੁੰਦੀ ਹੈ ਇਕੱਲੀ ਹਾਈ ਲੋ, ਇਹਦੇ ਚ ਗੇਅਰਾਂ 'ਚ ਵੀ ਚੱਲੂਗੀ।
ਗੇਅਰਾਂ 'ਚ ਵੀ ਚੱਲੂਗਾ ਜੀ।
ਠੀਕ ਹੈ। ਆਹ ਲੀਵਰ ਦਿੱਤਾ ਹੋਇਆ ਹਨਾ, ਇਹ ਇਹ ਸਪੀਡ ਵਧਾਉਣ ਘਟਾਉਣ ਵਾਲਾ।
ਹਾਂਜੀ ਹਾਂਜੀ, ਸਪੀਡ ਘਟਾਉਣ ਵਧਾਉਣ ਵਾਲਾ ਜੀ, ਪੰਜ ਸੌ ਚਾਲੀ ਤੇ ਪੰਜ ਸੌ ਚਾਲੀ ਇਕੋਨਮੀ ਦੋ ਚੱਲਣਗੇ ਜੀ ਪੀਟੀਓ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਤੇ ਇਹਦੇ 'ਚ ਪੱਚੀ ਮਾਰਕ ਆ ਜੀ, ਇਹ ਨਾਲੇ ਟਰੈਕਟਰ ਪੱਚੀ ਮਾਰਕ ਆ ਜੀ।
ਦੋ ਹਜ਼ਾਰ ਪੱਚੀ ਮਾਰਕ। ਇਹ ਗੱਲ ਕਰ ਰਹੇ ਸੀ ਵੀ ਪਹਿਲਾ ਟਰੈਕਟਰ ਇਹ ਆਪਣੇ ਕੋਲੇ ਆਇਆਗਾ।
ਪਹਿਲਾ ਟਰੈਕਟਰ ਆਲ ਪੰਜਾਬ ਚੋਂ ਆਪਣੇ ਕੋਲੇ ਆਏ ਜੀ, ਆਪਣੇ ਕੋਲੇ ਦੋ ਆਏ ਸੀ, ਇੱਕ ਆਪਾਂ ਸੇਲ ਕਰ ਚੁੱਕੇ ਆ, ਇੱਕ ਪੀਸ ਹੀ ਅਵੇਲੇਬਲ ਹੈ ਜੀ ਆਪਣੇ
ਠੀਕ। ਤੇ ਆਹ ਸਿਸਟਮ ਲੱਗਿਆ ਬਈ ਉਹ।
ਡੀਜੀ ਸੈਂਸ ਵਾਲਾ ਆ ਜੀ। ਹਾਂਜੀ,
ਠੀਕ ਹੈ। ਡੀਜੀ ਸੈਂਸਰ ਵੀ ਇੱਥੋਂ ਉੱਪਰ ਬਹਿ ਕੇ ਬਈ ਆਪਾਂ ਕੈਮਰਾਮੈਨ ਨੂੰ ਕਹਾਂ ਉੱਪਰ ਬਹਿ ਕੇ ਦਿਖਾ ਦਿਓ ਤੁਸੀਂ ਸਾਰਾ।
ਦੇਖੋ ਤੁਸੀਂ ਮੀਟਰ ਵਗੈਰਾ
ਤੇ ਡਿਜੀਟਲ ਮੀਟਰ ਉਹ ਹਨਾ, ਇਹ ਪਹਿਲਾਂ ਵੀ ਆਉਂਦਾ ਸੀਗਾ, ਡਿਜੀਟਲ 'ਚ ਹੀ ਆਉਂਦਾ ਸੀ ਪਹਿਲਾਂ।
digital ਡਿਜੀਟਲ ਡਿਜੀਟਲ ਯੂਓ ਸੀਰੀਅਲ ਥ੍ਰੀ ਸਪੀਡ ਨਾਲੇ ਜੀ,
ਠੀਕ ਹੈ, ਠੀਕ ਹੈ। ਸੁਪਰ ਸੀਡਰ ਵਧੀਆ ਚਲਾਓ।
ਵਧੀਆ ਵਧੀਆ, ਅੱਠ ਫੁੱਟ ਦੀ ਗਾਰੰਟੀ ਹੋਊਗੀ, ਬਾਈ ਸੌ ਲਿਫਟ ਕਪੈਸਿਟੀ ਹੈ ਜੀ ਇਸ ਟਰੈਕਟਰ ਦੀ।
ਠੀਕ, ਵੀ ਜਿਵੇਂ ਹੁਣ ਆਲੂਆਂ ਵਾਲੇ ਕਿਸਾਨ ਆ ਵੀ ਉਹਨਾਂ ਵਾਸਤੇ ਵੀ ਵਧੀਆ ਹੈਗਾ।
ਹਾਂਜੀ, ਬਹੁਤ ਜ਼ਿਆਦਾ ਵਧੀਆ। ਤੇ ਇਹ ਆਪਾਂ
ਬਾਕੀ ਪਲੇਟਫਾਰਮ ਵੀ ਤੁਸੀਂ ਦੇਖ ਸਕਦੇ ਹੋ ਖੁੱਲਾ ਡੁੱਲਾ ਹੈਗਾ, ਤੇ ਆਪਾਂ ਸ਼ੋਅ ਚੱਕ ਕੇ ਵੀ ਦਿਖਾਉਣੇ ਹੈਗੇ।
ਇਹ ਚਾਰ ਸਿਲੰਡਰ ਚ ਜੀ।
ਠੀਕ ਹੈ। ਤੇ ਇੱਕ ਬਈ ਹੁਣ ਜਿਵੇਂ ਆਹ ਚੀਜ਼ਾਂ ਹੁਣ ਆਪਣੇ ਕੰਪਨੀਆਂ ਸੁਧਾਰ ਕਰ ਰਹੀਆਂ, ਹੁਣ ਜਿਵੇਂ ਆਪਾਂ ਟਰੈਕਟਰ ਤੂੜੀ ਵਾਲੀ ਮਸ਼ੀਨ ਤੇ ਲਾਉਣਾ, ਅਗਲਾ ਪਹਿਲਾਂ ਸ਼ੋਅ ਲਾ ਕੇ ਰੱਖ ਦਿੰਦਾ ਸੀ, ਉਹ ਕਈ ਵਾਰੀ ਸ਼ੋਅ ਪਈ ਦੇ ਕੁਛ ਵੱਜ ਗਿਆ ਕਰ ਗਿਆ ਹਨਾ, ਵੀ ਇਹ ਇੱਥੋਂ ਜਮਾ ਸੀਲ ਆ ਹਨਾ।
ਹਾਂਜੀ ਹਾਂਜੀ, ਸੀ ਲਈ ਜਾਓ, ਮਿੱਟੀ ਅੱਗੇ ਨਹੀਂ ਜਾਊਗੀ ਬਿਲਕੁਲ ਵੀ।
ਠੀਕ ਹੈ। ਤੇ ਉਦੋਂ ਬਾਅਦ ਇੱਕ ਆਹ ਚੀਜ਼ ਵਧੀਆ ਦੇਤੀ ਜਿਹੜਾ ਇਹਨਾਂ ਨੇ ਆਹ ਅੱਗੇ ਦਿੱਤਾ, ਵਿੱਚ ਹੀ ਦੇਤਾ ਇਹਦੇ।
ਸੁੱਕਾ ਸੁੱਕਾ ਰੈਗੂਲੇਟਰ ਦਿੱਤਾ ਜੀ।
ਠੀਕ ਹੈ, ਠੀਕ ਹੈ ਜੀ। ਤੇ ਆਹ ਟੈਂਕੀ ਬਈ ਆ ਗਈ ਕੂਲੈਂਟ।
ਇਹ ਕੂਲੈਂਟ ਹੈ ਜੀ,
ਠੀਕ ਹੈ। ਤੇ ਬਾਕੀ ਮਿੱਤਰੋ ਇਹ ਵੀ ਚਾਰ ਸਿਲੰਡਰ ਦੇ ਵਿੱਚ ਆਉਂਦਾ ਗਾ। ਤੇ ਅੱਗੇ ਗੱਲ ਕਰ ਲਈਏ ਬਈ, ਹਿੱਸਾ ਕਿਹੜਾ ਆਉਂਦਾ ਇਹਦੇ?
ਇਹਦੇ Mahindra ਐਂਡ Mahindra ਦਾ ਹੀ ਹਿੱਸਾ ਆਉਂਦਾ ਜੀ।
ਠੀਕ ਹੈ।
ਫੋਰ ਵੀਲ 'ਚ।
ਆਪ ਆਪਣਾ ਆਪਦਾ ਖੁਦ ਦਾ ਹਿੱਸਾ ਜੀ Mahindra ਐਂਡ Mahindra ਦਾ।
ਠੀਕ ਹੈ, ਠੀਕ ਹੈ।
ਤੇ ਇਹਦੀ ਇੱਕ ਸਭ ਤੋਂ ਸਿਫਤ, ਸਭ ਤੋਂ ਵੱਧ ਇਹ ਟਰੈਕਟਰ ਵਿਕਣ ਵਾਲਾ, ਡੀਜ਼ਲ ਖਰਚਾ ਇਹਦਾ ਸਾਰੇ ਟਰੈਕਟਰਾਂ ਨੂੰ Mahindra ਦੇ ਨਾਲੋਂ ਵੀ ਘੱਟ ਹੈ।
ਠੀਕ। ਬਾਕੀ ਬਈ ਡੀਜ਼ਲ ਦਾ ਜਿਹੜਾ ਟਰੈਕਟਰ ਨਾ, ਹੁਣ ਜਿਵੇਂ ਆਪਾਂ ਕਲਰ ਦਿਖਾ ਦਈਏ ਇੱਥੇ ਧੁੱਪ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋਗੇ ਸ਼ਾਈਨ ਕਰਦਾ। ਇਹ ਚੈਰੀ ਕਲਰ ਜਾਂ ਐਡਾ ਸੋਹਣਾ ਕਲਰ ਆਇਆ ਵੀ ਗੱਲਾਂ ਹੀ ਛੱਡ ਦਿਓ। ਤੇ ਬਾਕੀ ਜੇ ਤੁਸੀਂ ਇਹਦੇ ਅੱਗੇ weight ਵਗੈਰਾ ਲਗਾਉਣੇ ਆ ਤੇ ਇੱਥੇ ਜੁਗਾੜ ਬਣ ਜਾਂਦਾ ਹਨਾ ਉਹ।
ਹਾਂਜੀ, ਸਾਰਾ ਸਿਸਟਮ ਜੀ ਲੱਗਿਆ ਹੋਇਆ ਵੀ, ਸਕਰੂ ਲੱਗੇ ਹੋਏ ਆ, ਸਾਰਾ ਕੁਝ ਉਹ ਜਾ ਕੇ ਚੜਨਾ ਹੀ ਹੈ ਬਸ।
ਠੀਕ ਹੈ। ਤੇ ਤੇ ਹੁਣ ਬਈ ਆਪਾਂ ਕੀਮਤ ਦੀ ਗੱਲ ਕਰ ਲਈਏ ਇਹਦੀ।
ਹਾਂਜੀ ਜੀ। ਇਹਦੀ ਵੈਸੇ ਨੌ ਸੱਤਰ ਕੀਮਤ ਹੈ ਜੀ ਅੱਜ ਦੇ ਰੇਟ ਦੀ, ਜੋ ਆਪਾਂ ਬਿਨਾਂ ਸਕੀਮ ਤੋਂ ਵੇਚ ਗਏ, ਪਰ ਇਹਦੇ ਹਾਂਜੀ ਇਹਦੇ ਸਕੀਮ ਆ ਚੁੱਕੀ ਹੈ ਜੀ।
ਠੀਕ ਹੈ, ਠੀਕ ਹੈ। ਨੌ ਸੱਤਰ
ਇਹ ਆਪਾਂ ਅੱਠ ਸੱਤਰ ਦਾ ਪੀਸ ਦੇ ਦਿਆਂਗੇ ਜੀ, ਲੱਖ ਰੁਪਈਆ ਸਕੀਮ ਕੱਟ ਕੇ।
ਲੱਖ ਰੁਪਈਆ ਇਹ ਕੱਟ ਦੇਣਾ। ਬਾਕੀ ਮਿੱਤਰੋ ਬੈਟਰੀ ਹੁਣ ਜਿਵੇਂ ਆਪਾਂ ਅੱਗੇ ਦੇਖਿਆ ਸ਼ੋਅ ਖੋਲੀ ਸੀ, ਅੰਦਰ ਵੀ ਜਗ੍ਹਾ ਹੈਗੀ ਆ ਬੈਟਰੀ ਰੱਖਣ ਨੂੰ, ਪਰ ਵੀ ਐਂ ਅੰਦਰ ਤੇਜ਼ਾਬ ਵਗੈਰਾ ਡੁੱਲਦਾ ਰਹਿੰਦਾ ਇੱਥੇ, ਪਹਿਲਾਂ ਹੀ ਬੈਟਰੀ ਬਾਹਰ ਕੱਢੀ ਵੀ ਹੈ ਇਹਦੀ।
ਹਾਂਜੀ ਹਾਂਜੀ, ਮਤਲਬ ਗਰਮ ਨਹੀਂ ਹੁੰਦੀ ਬੈਟਰੀ ਬਾਹਰ ਵਾਲੀ, ਹਵਾ ਲੱਗਦੀ ਰਹਿੰਦੀ ਹੈ।
ਹਾਂ ਹਾਂ, ਵੀ ਹਵਾ ਲੱਗਦੀ ਰਹਿੰਦੀ ਹੈ। ਠੀਕ ਹੈ। ਤੇ ਬਈ ਸਰਵਿਸ ਦੀ ਗੱਲ ਕਰੀਏ ਕਿੰਨੇ ਘੰਟਿਆਂ ਤੋਂ ਹੁੰਦੀ ਹੈ?
ਪਹਿਲੀ ਸਰਵਿਸ ਸੌ ਘੰਟੇ ਤੋਂ ਹੈ ਜੀ, ਦੂਜੀ ਚਾਰ ਚਾਰ ਸੌ ਘੰਟੇ ਤੋਂ ਸਰਵਿਸ ਹੈ ਜੀ।
ਠੀਕ ਹੈ। ਵੀ ਜਿਵੇਂ ਹੁਣ ਕਈਆਂ ਦੀ ਤਾਂ ਦੋ ਦੋ ਸੌ ਤਿੰਨ ਤਿੰਨ ਸੌ ਦੀ ਕਰ ਦਿੰਦੇ, ਇਹਦੀ ਚਾਰ ਸੌ ਤੇ।
ਨਹੀਂ ਨਹੀਂ ਨਹੀਂ, ਚਾਰ ਚਾਰ ਸੌ ਘੰਟੇ ਬਾਅਦ ਕਰਨੀ ਪੈਂਦੀ ਹੈ। ਦੋ ਹਜ਼ਾਰ ਘੰਟੇ, ਬਾਰਾਂ ਸੌ ਘੰਟੇ ਤੋਂ ਮਗਰਲਾ ਸੀ ਐਲ ਚੇਂਜ ਕਰਨਾ ਪੈਂਦਾ ਹੈ।
ਠੀਕ ਹੈ, ਵੀ ਮੇਨਟੇਨੈਂਸ ਖਰਚਾ ਵੀ ਬਹੁਤ ਘੱਟ ਹੈਗਾ।
ਬਹੁਤ ਜ਼ਿਆਦਾ ਘੱਟ ਹੈ ਜੀ।
ਠੀਕ ਹੈ। ਵੀ ਅੱਗੇ ਪਹਿਲਾਂ ਵਾਲੇ ਟਾਈਮ 'ਚ ਜਿਵੇਂ ਹੁਣ ਦੋ ਸੌ ਪੈਂਹਠ ਲਾ ਲਓ ਜਾਂ ਇਹ ਮਹਿੰਦਰਿਆਂ ਨੂੰ ਆਸ਼ਾ ਹੀ ਮੰਨਿਆ ਜਾਂਦਾ ਹੁੰਦਾ ਸੀ ਖਰਚੇ 'ਚ ਤਾਂ ਹਨਾ।
ਹਾਂਜੀ ਹਾਂਜੀ ਹਾਂਜੀ, ਆਸ਼ਾ ਜੀ ਆਸ਼ਾ।
ਤੇ ਇਹਦਾ ਜੇ ਆਪਾਂ ਫੁੱਲ ਲੋਡ ਤੇ ਚਲਾਉਣੇ ਆ ਡੀਜ਼ਲ ਖਰਚਾ ਕਿੰਨਾ ਕੁ ਹੋਊਗਾ?
ਇਹ ਤਾਂ ਜੀ ਅਸੀਂ ਜ਼ਿਮੀਂਦਾਰਾਂ ਕੋਲੋਂ ਪਤਾ ਕੀਤਾ ਜੀ, ਸੁਪਰ ਸੀਡਰ 'ਤੇ ਇਹਦਾ ਸਾਢੇ ਕੁ ਛੇ ਤੋਂ ਸੱਤ ਲੀਟਰ ਦਾ ਖਰਚਾ ਆਇਆ ਜੀ।
ਹੂੰ। ਤਵੀਆਂ ਮਾਰੇ 'ਚ ਕਿ ਕਰਚੇ ਖੜਿਆਂ 'ਚ?
ਨਹੀਂ, ਘਰ 'ਚ ਖੜ੍ਹਿਆ ਜੀ, ਖੜ੍ਹਿਆ ਜੀ।
ਕਰਚੇ ਖੜਿਆਂ 'ਚ ਤੇ ਤਵੀਆਂ ਮਾਰਿਆਂ।
ਆਪਣੇ ਕੋਲ ਵੀਡੀਓ ਵੀ ਹੈਗਾ, ਤੁਹਾਨੂੰ ਆਪਾਂ ਸੈਂਡ ਕਰਦੇ ਹਾਂ, ਤੁਸੀਂ ਚੈਨਲ 'ਤੇ ਲਾ ਸਕਦੇ।
ਠੀਕ ਹੈ। ਤੇ ਜਿਵੇਂ ਮੰਨ ਕੇ ਚੱਲੋ ਜੇ ਆਪਾਂ ਊਂ ਉਹ ਕਰਦੇ ਆ ਵੀ ਆਮ ਵਾਹੁਣੇ ਆ, ਵਾਹੀ 'ਚ ਕਿੰਨਾ ਖਰਚਾ ਹੈਗਾ
ਵਾਹੀ 'ਚ ਤਾਂ ਜੀ ਬਹੁਤ ਜ਼ਿਆਦਾ ਘੱਟ ਹੈ ਜੀ, ਆਪਾਂ ਵੈਸੇ ਐਵਰੇਜ ਕੱਢੀ ਨਹੀਂ ਇਹਦੀ, ਵੀ ਮੰਨ ਕੇ ਚੱਲੋ ਕਿ ਘੱਟੋ ਘੱਟ ਡੇਢ ਤੋਂ ਤਿੰਨ ਲੀਟਰ, ਦੋ ਲੀਟਰ ਦਾ ਫਰਕ ਪਊਗਾ ਆਮ ਟਰੈਕਟਰ।
ਆਮ ਟਰੈਕਟਰਾਂ ਨਾਲ? ਠੀਕ ਹੈ। ਬਾਕੀ ਇੱਕ ਇਹ ਆ ਨਾ ਬਾਈ, ਰੇਟ ਵੀ ਜਾਇਜ਼ ਆ, ਆ ਫੋਰ ਵੀਲ ਜਾਂਦਾ ਉਹਨੇ ਰੇਟ 'ਚ ਹੀ ਹਨਾ।
ਹਾਂਜੀ ਹਾਂਜੀ।
ਤੇ ਟਾਇਰ ਸੀਟ ਦੇ ਆਉਂਦੇ ਨਾਲ ਕਿ ਆਪਾਂ?
ਇਹ ਕੋਈ ਵੀ ਆ ਸਕਦਾ ਜੀ, ਐਮ ਆਰ ਐਫ ਵੀ ਆ ਸਕਦਾ, ਸੀਐਟ ਵੀ ਆ ਸਕਦਾ ਜੀ, ਗੁੱਡੀਅਰ ਵੀ ਆ ਸਕਦਾ, ਕਿਉਂਕਿ ਇਹਦਾ ਇਹ ਸਿਸਟਮ ਹੁੰਦਾ ਜੀ ਵੀ ਕੰਪਨੀ 'ਚ ਲਾਟ ਹੁੰਦੀ ਹੈ ਜੀ, ਜਿਹੜਾ ਚੱਲੀ ਜਾਂਦਾ ਕੰਪਨੀ ਟਾਇਰਾਂ ਦੀ ਚੱਲੀ ਜਾਂਦੀ, ਉਹ ਸਾਰੇ ਟਰੈਕਟਰਾਂ ਦੀ ਉਹ ਪੈਂਦੀ ਹੈ ਜੀ।
ਠੀਕ ਹੈ, ਠੀਕ ਠੀਕ ਹੈ। ਤੇ ਆਪਾਂ ਜੇ ਕਹੀਏ ਵੀ ਆਪਾਂ ਨੂੰ ਟਾਇਰ ਐਮ ਆਰ ਐਫ ਚਾਹੀਦਾ, ਆਪਾਂ ਕਰਾ ਦਿੰਦੇ ਹੁੰਦੇ ਆ ਕਿ ਵੀ ਉਸ ਤਰ੍ਹਾਂ ਦਾ ਟਰੈਕਟਰ?
ਆਪਾਂ ਜੀ ਵੈਸੇ ਕਰਾ ਕੇ ਨਹੀਂ ਦਿੰਦੇ ਗੇ, ਪਰ ਆਪਾਂ ਫਿਰ ਵੀ ਜੇ ਕਿਸੇ ਨੂੰ ਕੋਈ ਐਮਰਜੈਂਸੀ ਹੈ ਤਾਂ ਆਪਾਂ ਕਰਵਾ ਵੀ ਦੇਵਾਂਗੇ।
ਠੀਕ ਹੈ, ਵੀ ਉਹ ਮੰਗਵਾ ਦਿਓਗੇ ਤੁਸੀਂ ਵੀ, ਚਲੋ ਦੋ ਚਾਰ ਦਿਨ ਟਾਈਮ ਅੱਗੇ ਪਿੱਛੇ ਹੋ ਸਕਦਾ ਹਨਾ।
ਹਾਂ ਉਹ ਹਾਂ ਅੱਗੇ ਪਿੱਛੇ ਹੋ ਸਕਦਾ ਜੀ, ਕਰਵਾ ਕੇ ਦੇ ਦਾਂਗੇ ਅਰੇਂਜ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਚਲੋ ਮਿੱਤਰੋ ਵੀਡੀਓ ਨੂੰ ਕਰਦੇ ਆਂ ਐਂਡ, ਤੇ ਨੰਬਰ ਤੁਸੀਂ ਉੱਤੇ ਦੇਖ ਸਕਦੇ ਹੋਗੇ। ਬਾਈ ਹੋਰਾਂ ਦੀ ਏਜੰਸੀ ਮਲੋਟ ਹੈਗੀ, ਬਠਿੰਡਾ ਚੌਂਕ, ਮੁਕਤਸਰ ਚੌਂਕ, ਇੱਕ ਹੀ ਚੌਂਕ ਆ ਇੱਥੇ ਮੇਨ, ਉਹਦੇ ਉੱਤੇ ਹੈਗੀ। ਤੇ ਉਸ ਤੇ ਤਾਂ ਲੱਖ ਰੁਪਈਏ ਹੀ ਤੁਹਾਨੂੰ ਉਹ ਸਸਤਾ ਮਿਲ ਜੂ ਤੇ ਲੱਖ ਰੁਪਈਏ ਹੀ ਇਹ ਸਸਤਾ ਮਿਲ ਜੂ ਸਕੀਮ ਦੇ ਵਿੱਚ।
ਹਾਂਜੀ ਹਾਂ,
ਤੇ ਬਾਕੀ ਕੋਈ ਬਾਹਲਾ ਕਾਗਜ਼ੀ ਕਾਰਵਾਈ ਕਰਨ ਦੀ ਲੋੜ ਨਹੀਂ ਗੀ, ਬਾਈ ਹੋਰਾਂ ਕੋਲੇ ਇਹ ਬਾਈ ਹੋਰੀ ਵੀ ਕਰਵਾ ਦੇਣਗੇ, ਉਹ ਸਰਕਾਰੀ ਫੀਸ ਦੀ ਤੁਹਾਨੂੰ ਰਸੀਦ ਦਿੱਤੀ ਜਾਊਗੀ। ਜੇ ਤੁਸੀਂ ਆਪ ਕਰਵਾਉਣਾ ਤਾਂ ਤੁਸੀਂ ਆਪ ਕਰਵਾ ਸਕਦੇ ਹੋਗੇ। ਧੰਨਵਾਦ ਜੀ, ਧੰਨਵਾਦ ਬਾਈ।
ਧੰਨਵਾਦ, ਸਤਿ ਸ਼੍ਰੀ ਅਕਾਲ।